ਪਟਿਆਲਾ ਦੇ ਵਿੱਚ ਇੱਕ ਕਰਨਲ ਦੇ ਨਾਲ ਪੰਜਾਬ ਪੁਲਿਸ ਵੱਲੋਂ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਮਾਮਲੇ ਵਿੱਚ ਹੁਣ ਇੱਕ ਵੱਡਾ ਮੋੜ ਸਾਹਮਣੇ ਆਇਆ ਹੈ। ਇਹ ਮਾਮਲਾ ਹੁਣ punjab haryana high court ਵਿੱਚ ਪਹੁੰਚ ਚੁੱਕਿਆ ਹੈ, ਜਿੱਥੇ ਕਿ ਸੁਣਵਾਈ ਹੋਈ ਅਤੇ ਇਸ ਸੁਣਵਾਈ ਦੇ ਦੌਰਾਨ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਝਾੜ ਝੰਬ ਹੋਈ ਹੈ। ਅਦਾਲਤ ਦੇ ਅੱਗੇ ਅੰਦਰ ਕੀ ਕੁਝ ਰਿਹਾ ਹੈ, ਤੁਹਾਨੂੰ ਸਾਰੀ ਗੱਲ ਦੱਸਾਂਗੇ। ਦਰਅਸਲ ਐਡਵੋਕੇਟ ਰਜੀਵ ਸ਼ਰਮਾ, ਜੋ ਕਿ ਕੋ ਪਟੀਸ਼ਨ ਕਰਤਾ ਨੇ, ਉਹਨਾਂ ਨੇ ਪਟੀਸ਼ਨ ਪਾਈ ਹੋਈ ਸੀ ਤੇ ਉਧਰ ਜਿਹੜਾ ਪੀੜਤ ਪਰਿਵਾਰ ਸੀ ਕਰਨਲ ਦਾ, ਉਹਨਾਂ ਦੇ ਐਡਵੋਕੇਟ ਆਹਲੂਵਾਲੀਆ ਨੇ ਪਟੀਸ਼ਨ ਪਾਈ ਹੋਈ ਸੀ ਤੇ ਦੋਵੇਂ ਪਟੀਸ਼ਨਾਂ ਮਰਜ ਹੋਈਆਂ, ਉਹਦੀ ਸੁਣਵਾਈ ਅੱਜ ਹੋਈ ਹੈ। ਇਸ ਸੁਣਵਾਈ ਦੇ ਦੌਰਾਨ ਅਦਾਲਤ ਨੇ 2 ਦਿਨ ਦਾ ਸਮਾਂ ਦਿੱਤਾ ਹੈ ਪੰਜਾਬ ਪੁਲਿਸ ਨੂੰ, ਯਾਨੀ ਕਿ ਪੰਜਾਬ ਸਰਕਾਰ ਨੂੰ, ਕਿ ਜਵਾਬ ਦਾਖਲ ਕੀਤਾ ਜਾਵੇ। 2 ਦਿਨਾਂ ਦੇ ਵਿੱਚ ਐਫੀਡੇਵਿਟ ਦੇਣਾ ਹੋਏਗਾ ਕਿ ਜਿਹੜੀ ਇਹ ਘਟਨਾ ਹੈ ਉਹਦੇ ਉੱਤੇ ਕਾਰਵਾਈ ਉਸ ਤਰੀਕੇ ਨਾਲ ਕਿਉਂ ਨਹੀਂ ਹੋਈ। ਤਾਂ ਅਦਾਲਤ ਵੱਲੋਂ ਬਹੁਤ ਸਾਰੇ ਸਵਾਲ ਪੁੱਛੇ ਗਏ, ਜਿਹਦੇ ਵਿੱਚ ਇਹ ਵੀ ਪੁੱਛਿਆ ਗਿਆ ਕਿ ਜਿਹੜਾ ਪੀੜਤ ਪਰਿਵਾਰ ਹੈ ਉਹ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਕਿਉਂ ਨਹੀਂ ਹੈਗਾ। ਅਦਾਲਤ ਨੇ ਸਖਤੀ ਨਾਲ ਇਹ ਵੀ ਪੁੱਛਿਆ ਕਿ ਕਰਨਲ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਪਰਚਾ ਪਹਿਲਾਂ ਦਰਜ ਕਿਉਂ ਨਹੀਂ ਕੀਤਾ। ਤਾਂ ਇਸ ਤੋਂ ਇਲਾਵਾ ਇਹ ਵੀ ਕਿਹਾ ਕਿ ਜੇ ਕਰਨਲ ਨਾਲ ਇਦਾਂ ਹੋਇਆ ਤਾਂ ਜੇਕਰ ਆਮ ਲੋਕਾਂ ਨਾਲ ਕੀ ਕੁਝ ਹੁੰਦਾ ਹੋਏਗਾ। ਤਾਂ ਅਦਾਲਤ ਦਾ ਰੁਖ ਸਖਤ ਦੇਖਣ ਨੂੰ ਮਿਲਿਆ ਅੱਜ, ਇੱਥੋਂ ਤੱਕ ਕਿ ਜਿਹੜੀ ਪਰਿਵਾਰ ਮੰਗ ਕਰ ਰਿਹਾ ਹੈ cbi ਜਾਂਚ ਦੀ, ਤਾਂ ਉਹਦੇ ਬਾਰੇ ਵੀ ਅਦਾਲਤ ਨੇ ਟਿੱਪਣੀ ਕੀਤੀ ਹੈ। ਤਾਂ ਮਾਨਯੋਗ ਹਾਈ ਕੋਰਟ ਦੇ ਜੱਜ ਨੇ ਕਿਹਾ ਕਿ ਜੇਕਰ ਪਰਿਵਾਰ ਕਾਰਵਾਈ ਸਹੀ ਤਰੀਕੇ ਨਾਲ ਨਾ ਹੋਈ, ਜਿਹੜੀ SIT ਬਣਾਈ ਗਈ ਹੈ, ਤਾਂ ਫਿਰ ਮੈਟਰ ਜੇ cbi ਨੂੰ ਦੇਣਾ ਜਾਂ ਨਹੀਂ ਦੇਣਾ, ਉਸ ਦਾ ਫੈਸਲਾ ਵੀ ਅਦਾਲਤ ਕਰੇਗੀ। ਤਾਂ ਪੀੜਤ ਪਰਿਵਾਰ ਵੱਲੋਂ ਵੀ ਪਟੀਸ਼ਨ ਪਾਈ ਗਈ ਸੀ ਕਿ ਇਹ ਅਸੀਂ ਜਿਹੜੀ ਜਾਂਚ SIT ਕਰ ਰਹੀ ਹੈ ਉਸ ਤੋਂ ਸੰਤੁਸ਼ਟ ਨਹੀਂ ਹੈਗੇ, ਇਹ ਜਾਂਚ cbi ਨੂੰ ਸੌਂਪਣੀ ਚਾਹੀਦੀ ਹੈ। ਤਾਂ ਉਸ ਮੈਟਰ ਦੇ ਵਿੱਚ ਹੁਣ 2 ਦਿਨਾਂ ਦਾ ਸਮਾਂ ਦਿੱਤਾ ਗਿਆ ਹੈ ਪੰਜਾਬ ਸਰਕਾਰ ਨੂੰ, ਤਾਂ ਐਫੀਡੇਵਿਟ ਫਾਈਲ ਕਰਨਾ ਪਏਗਾ ਉਸ ਅਫਸਰ ਨੂੰ ਆਪਣਾ ਦਸਤਖਤਾਂ ਦੇ ਹੇਠ ਕਿ ਇਸ ਪੂਰੇ ਮੈਟਰ ਦੇ ਵਿੱਚ ਸਟੇਟਸ ਰਿਪੋਰਟ ਹੈ ਜਿਹੜੀ ਉਹ ਕੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ 12 ਪੁਲਿਸ ਅਧਿਕਾਰੀਆਂ, ਜਿਹਦੇ ਵਿੱਚ ਇੰਸਪੈਕਟਰ ਰੈਂਕ ਦੇ ਅਧਿਕਾਰੀ ਵੀ ਨੇ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਨੇ, ਉਹਨਾਂ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਵੱਡਾ ਐਕਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਉੱਤੇ ਹੋ ਸਕਦਾ ਹੈ, ਕਿਉਂਕਿ ਅਦਾਲਤ ਦੀ ਕਾਰਵਾਈ ਹੁਣ ਸਖਤ ਨਜ਼ਰ ਆ ਰਹੀ ਹੈ। ਤਾਂ ਇਹ ਵੀ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਦੇ ਨਾਲ ਸਾਰੀਆਂ ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਆਰਮੀ ਦੇ ਰਿਟਾਇਰਡ ਅਫਸਰ ਜਾ ਕੇ ਖੜ੍ਹਦੇ ਨੇ, ਤਾਂ ਉਹਨਾਂ ਦੇ ਹੱਕ ਦੇ ਵਿੱਚ ਧਰਨੇ ਪ੍ਰਦਰਸ਼ਨ ਵੀ ਹੁੰਦੇ ਨੇ। DC ਦਫ਼ਤਰ ਪਟਿਆਲੇ ਦੇ ਬਾਹਰ ਧਰਨੇ ਪ੍ਰਦਰਸ਼ਨ ਦੌਰਾਨ ਫਿਰ ਜਿਹੜਾ ਭਰੋਸਾ ਦਿੱਤਾ ਜਾਂਦਾ ਡਿਪਟੀ ਕਮਿਸ਼ਨਰ ਵੱਲੋਂ ਉਹਨਾਂ ਦੀ ਪਤਨੀ jaswinder kaur ਨੂੰ ਕਿ ਤੁਹਾਡੀ ਸੀਐਮ bhagwant mann ਨਾਲ ਮੁਲਾਕਾਤ ਕਰਵਾ ਦਿੱਤੀ ਜਾਏਗੀ। ਤਾਂ 31 ਮਾਰਚ ਦਾ ਸਮਾਂ ਦਿੱਤਾ ਉਹਨਾਂ ਨੂੰ ਕਿ ਉਸ ਦਿਨ ਤੁਹਾਡੀ ਸੀਐਮ bhagwant mann ਨਾਲ ਮੁਲਾਕਾਤ ਕਰਵਾਈ ਜਾਏਗੀ, ਜਿਸ ਤੋਂ ਬਾਅਦ ਉਹਨਾਂ ਨੇ ਧਰਨਾ ਤਾਂ ਖਤਮ ਕਰ ਦਿੱਤਾ ਹੈ, ਪਰ ਇਹ ਮਾਮਲਾ ਹੁਣ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ, ਸਗੋਂ ਇਹ ਮਾਮਲਾ ਤਾਂ ਹਜੇ ਸ਼ੁਰੂ ਹੋਇਆ ਹੈ। ਤੁਹਾਨੂੰ ਦੱਸਦੇ ਹਾਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਦੋਂ ਪੰਜਾਬ Police ਐਕਸ਼ਨ ਕਰਦੀ ਹੈ, ਉਹਦੇ ਵਿੱਚ 12 ਪੁਲਿਸ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਐਸਆਈਟੀ ਬਣਾਈ ਜਾਂਦੀ ਹੈ। ਤਾਂ ਹੁਣ ਐਸਆਈਟੀ ਵੀ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਪੜਤਾਲ ਕਰ ਰਹੀ ਹੈ ਕਿ ਆਖਰ ਘਟਨਾ ਕਿਸ ਤਰੀਕੇ ਦੇ ਨਾਲ ਵਾਪਰੀ ਤੇ ਕਿਸ ਦੀ ਕੀ ਇਹਦੇ ਵਿੱਚ ਭੂਮਿਕਾ ਸੀ। ਉਹ ਤਮਾਮ ਤੱਥਾਂ ਨੂੰ ਖੰਗਾਲਣ ਦਾ ਯਤਨ ਕਰ ਰਹੀ ਹੈ ਐਸਆਈਟੀ। ਪਰ ਹੁਣ ਹਾਈ ਕੋਰਟ ਹੈ ਜ਼ਰੂਰ ਸਖਤ ਨਜ਼ਰ ਆ ਰਿਹਾ ਹੈ। ਜੇਕਰ ਪੀੜਤ ਪਰਿਵਾਰ ਇਹ ਜਿਹੜੀ ਹੁਣ 31 ਤਰੀਕ ਨੂੰ ਗੱਲ ਕੀਤੀ ਜਾਵੇ, ਮੁੱਖ ਮੰਤਰੀ bhagwant mann ਨਾਲ ਪੀੜਤ ਕਰਨਲ ਦੀ ਪਤਨੀ jaswinder kaur ਦੇ ਨਾਲ ਮੁਲਾਕਾਤ ਹੋਣੀ ਹੈ, ਤਾਂ ਜੇਕਰ ਉਹਨਾਂ ਦੀ ਪਤਨੀ ਸੰਤੁਸ਼ਟ ਨਹੀਂ ਹੁੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਿਹੜੀ ਐਸਆਈਟੀ ਜਾਂਚ ਕਰ ਰਹੀ ਹੈ ਉਹ ਤੋਂ ਵੀ ਸੰਤੁਸ਼ਟ ਨਹੀਂ ਹੁੰਦੇ ਤਾਂ ਫਿਰ ਇਹ ਮੈਟਰ cbi ਕੋਲ ਵੀ ਜਾ ਸਕਦਾ ਹੈ, ਕਿਉਂਕਿ ਇਹ ਇੱਕ ਛੋਟਾ ਮੈਟਰ ਨਹੀਂ ਰਿਹਾ। ਕਿਉਂਕਿ ਜੇਕਰ ਇਸ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਵੱਡੇ ਅਧਿਕਾਰੀ ਜਿਹੜੇ ਕਿ ਪੰਜਾਬ Police ਦੇ ਡੀਆਈਜੀ ਦੇ ਬਰਾਬਰ ਹੁੰਦੇ ਨੇ, ਇੱਕ ਕਰਨਲ, ਉਹਨਾਂ ਦੇ ਨਾਲ ਕੁੱ.ਟ.ਮਾ.ਰ ਹੋਈ ਸੀਗੀ, ਉਹਨਾਂ ਦੇ ਬੇਟੇ ਨਾਲ ਕੁੱ.ਟ.ਮਾ.ਰ ਹੋਈ ਸੀ ਪੰਜਾਬ Police ਦੇ ਵੱਲੋਂ। ਤਮਾਮ ਸੀਸੀਟੀਵੀ ਫੁਟੇਜ ਵੀ ਪੀੜਤ ਪਰਿਵਾਰ ਮੀਡੀਆ ਸਾਹਮਣੇ ਨਸ਼ਰ ਕਰ ਚੁੱਕਿਆ ਹੈ। ਜਿਹੜੀਆਂ ਮੁਆਫੀਆਂ ਮੰਗੀਆਂ ਗਈਆਂ ਸੰਬੰਧਿਤ ਪੁਲਿਸ ਅਧਿਕਾਰੀਆਂ ਵੱਲੋਂ ਫੋਨ ਦੇ ਉੱਤੇ, ਉਹ ਵੀ ਪੀੜਤ ਪਰਿਵਾਰ ਜਿਹੜਾ ਪਬਲਿਕ ਤੌਰ ਦੇ ਉੱਤੇ ਨਸ਼ਰ ਕਰ ਚੁੱਕਿਆ ਹੈ ਕਿ ਇਸ ਤਰੀਕੇ ਦੇ ਨਾਲ ਇਹਨਾਂ ਨੇ ਮੁਆਫੀਆਂ ਮੰਗੀਆਂ। ਤਾਂ ਬਹੁਤ ਸਾਰੇ ਸਬੂਤ ਪੀੜਤ ਪਰਿਵਾਰ ਦਿਖਾ ਚੁੱਕਿਆ ਹੈ ਤੇ ਜਿਹੜੀ ਅੱਜ ਹਾਈ ਕੋਰਟ ਦੇ ਵਿੱਚ ਵੀਡੀਓ ਵੀ ਦਿਖਾਈ ਗਈ ਸੀਗੀ ਕਿ ਕਿਸ ਤਰੀਕੇ ਨਾਲ ਉਹ ਇੰਸਪੈਕਟਰ ਜਿਨ੍ਹਾਂ ਨੇ ਕਰਨਲ ਦੇ ਉੱਤੇ ਕੁੱ.ਟ.ਮਾ.ਰ ਕੀਤੀ, ਉਹਨਾਂ ਦੇ ਨਾਲ ਬਦਸਲੂਕੀ ਕੀਤੀ, ਤਾਂ ਉਹ ਬਾਅਦ ਵਿੱਚ ਮੁਆਫੀ ਮੰਗ ਰਹੇ ਨੇ। ਇਹ ਵੀ ਹਾਈ ਕੋਰਟ ਨੂੰ ਦਿਖਾਇਆ ਗਿਆ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ ਸਖਤ ਟਿੱਪਣੀਆਂ ਕੀਤੀਆਂ ਗਈਆਂ ਨੇ। ਤਾਂ ਪੰਜਾਬ ਸਰਕਾਰ ਕਸੂਤੀ ਸਥਿਤੀ ਵਿੱਚ ਫਸਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਮਾਮਲੇ ਵਿੱਚ 2 ਦਿਨਾਂ ਦੇ ਅੰਦਰ ਹੁਣ ਜਵਾਬ ਦੇਣਾ ਪਏਗਾ, ਐਫੀਡੈਵਿਟ ਦਾਖਲ ਕਰਨਾ ਪਏਗਾ ਕਿ ਉਹਦੇ ਉੱਤੇ ਇਸ ਮੈਟਰ ਦੇ ਵਿੱਚ ਕੀ ਕੁਝ ਹੁਣ ਤੱਕ ਰਿਹਾ, ਜਿਹੜੀਆਂ ਖਾਮੀਆਂ ਸੀਗੀਆਂ ਉਹ ਕਿਉਂ ਹੋਈਆਂ, ਕਿਉਂ ਨਹੀਂ ਕਰਨਲ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ। ਪੰਜਾਬ Police ਦੇਖਦਿਆਂ ਇਸ ਪੂਰੇ ਮਾਮਲੇ ਵਿੱਚ ਜਵਾਬ ਕੀ ਦਿੰਦੀ ਹੈ, ਉਸ ਤੋਂ ਬਾਅਦ ਅਦਾਲਤ ਦਾ ਰੁਖ ਕੀ ਰਹਿੰਦਾ ਹੈ। 28 ਤਰੀਕ ਨੂੰ ਦੁਬਾਰਾ ਸੁਣਵਾਈ ਹੋਣੀ ਹੈ, 28 ਮਾਰਚ ਨੂੰ ਮਾਨਯੋਗ punjab haryana high court ਵਿੱਚ। ਇਹ ਮੈਟਰ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ।